ਕੁੱਤਿਓ, ਸਾਲਿਓ, ਇਹਦੀ ਮੈਮਰੀ ਰੀਫਰੈਸ਼ ਕਰਨ ਲੱਗੇ ਹੋ।
ਓ ਹੋਟਲ 'ਚ ਕੁੜੀ ਦੇ ਕਤਲ ਦੇ ਇਲਜ਼ਾਮ 'ਚੋਂ ਤੈਨੂੰ ਅਸੀਂ ਬਚਾਇਆ।
ਓਏ, ਕੀ ਸੜਕ ਤੇ ਕਤਲ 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 ਕਰਨ ਡਿਆ? ਹੁਣ ਫੇਰ ਮਰਵਾਉਣਾ ਸਾਨੂੰ ਤੂੰ?
ਨਾ ਫੇਰ ਮਰਵਾਉਣ ਤੋਂ ਕੀ ਮਤਲਬ? ਪਹਿਲਾਂ ਸਾਲਿਓ ਮੈਂ ਮਰਵਾਇਆ।
ਤੇ ਹੋਰ ਕਿਹਨੇ ਮਰਵਾਇਆ ਸੀ? ਨਾ ਸਾਲਿਆ ਕੁੜੀ ਦੇ ਕਬਰ 'ਚ ਜਾਂਦਾ ਤੇ ਨਾ ਉਹਦੀ ਮਰੀ ਪਈ ਤੇ ਲਿਆ ਕੇ ਸਾਨੂੰ ਖਬਰ ਦਿੰਦਾ।
ਮੈਨੂੰ ਕੋਈ ਸ਼ੌਕ ਨਹੀਂ ਸੀ ਉੱਥੇ ਜਾਣ ਦਾ, ਮੈਂ ਮਸਲਾ ਸੁਲਝਾਉਣ ਗਿਆ ਸੀ ਉੱਥੇ।
ਮਸਲੇ ਨੂੰ ਸਾਲਿਆ ਕਸ਼ਮੀਰ ਮਸਲਾ ਸੀ? ਜੇ ਅਸੀਂ ਜਾਂਦੇ ਉੱਥੇ ਕੁੜੀ ਦੇ ਦੰਦੀਆਂ ਵੱਢਣੀਆਂ ਸੀ।
ਓਏ ਓਏ, ਕੀ ਬੁਲਸ਼ਿਟ ਲੈਂਗੁਏਜ ਯੂਜ਼ ਕਰ ਰਹੇ ਹੋ? ਮੇਰੀ ਫਰੈਂਡ ਆ ਯਾਰ ਉਹ।
ਸਾਲਾ ਫਰੈਂਡ ਦਾ ਹੋਇਆ, ਜਦੋਂ ਮਰੀ ਸੀ ਤੇਰੀ ਅੱਖ ਚੋਂ ਹੰਝੂ ਇੱਕ ਨਹੀਂ ਡਿੱਗਿਆ।
ਨਾ ਹੰਝੂ ਨੂੰ ਸਾਲਿਓ ਕਰੰਟ ਲਾ ਕੇ ਮਰੀ ਸੀ ਭਈ ਮੈਂ ਉਹਦੇ ਕੋਲ ਬਹਿ ਕੇ ਕੀਰਨੇ ਪਾਉਂਦਾ? ਐਨਾ ਚਵਲ ਨੇ ਮਾਰੀ ਸੀ।
ਉਹ ਮਾਰੀ ਮੂਰੀ ਕੋਈ ਨਹੀਂ, ਸੌਸ ਲੱਗੀ ਸੀ ਉਹਦੇ।
ਸਾਲਿਆ ਸੌਸ ਤੈਨੂੰ ਪਹਿਲਾਂ ਨਹੀਂ ਦਿਖਦੀ ਸੀ? ਚੈੱਕ ਕਰ ਲੈਣੀ ਸੀ। ਤੇਰੇ ਪਿੱਛੇ ਕੁੱਤੇ ਵਾਲੀ ਜੂਨ ਹੋਈ ਪਈ ਆ। ਸਾਲਾ ਘਰ ਜਵਾਈ।
ਸਾਲਿਆ ਘਰ ਜਵਾਈ ਦੀ ਗਾਲ ਕੱਢ ਦਿਓ, ਮੈਂ ਤੁਹਾਡੀ ਭੈਣ ਨੂੰ ਵਿਆਹਿਆ।
ਸਾਡੀ ਭੈਣ ਹੁੰਦੀ ਨਾ, ਅਸੀਂ ਖੂਹ 'ਚ ਸੁੱਟ ਦਿੰਦੇ ਤੈਨੂੰ ਤੇ ਆਪਣੀ ਭੈਣ ਨੂੰ ਕਿਸੇ ਚੰਗੀ ਥਾਂ ਵਿਆਹ ਦਿੰਦੇ।
ਨਾ ਮੈਨੂੰ ਖਤਰਾ ਨਿਕਲਿਆ, ਜਨਾਨੀ ਤੋਂ ਵਧੀਆ ਸਾਂਭ ਲੈਂਦਾ ਮੈਂ।
ਜਨਾਨੀ ਸਾਂਭ ਲੈਣਾ, ਤੂੰ ਜਨਾਨੀ ਵਿਆਹੀ ਹੈ ਕਿ ਗੋਦ ਲਈ ਹੈ?
ਆਹੋ, ਨਾਲੇ ਸਾਡੀਆਂ ਜਨਾਨੀਆਂ ਤਾਂ ਸੜਕ ਤੇ ਰੁਲੀਆਂ ਫਿਰਦੀਆਂ ਨੇ।
ਉਹ ਤੇਰੇ ਵਾਲੀ ਤਾਂ ਰੁਲਦੀ ਆ, ਤੂੰ ਤਾਂ ਨਾ ਬੋਲ।
ਸਾਲਿਓ ਤੁਹਾਡੇ ਕਰਕੇ ਰੁਲੀ ਫਿਰਦੀ ਆ।
ਨਾ ਅਸੀਂ ਇਹਦੇ ਘਰ ਦੀ ਰਜਿਸਟਰੀ ਦੱਬ ਲਈ।